ਮੈਂ ਕਰਨ ਅਰਜੁਨ ਲਾਟਰੀ ਏਜੰਸੀ ਤੇ ਦੱਸ ਦਈਏ ਕਿ ਨੱਬੇ ਹਜ਼ਾਰ ਰੁਪਏ ਦਾ ਇੱਕ ਸ਼ਖਸ ਨੂੰ ਇਨਾਮ ਨਿਕਲਿਆ ਹੈ, ਪਰ ਜਦ ਉਸ ਨੂੰ ਫੋਨ ਕੀਤਾ ਗਿਆ ਤਾਂ ਅੱਗੋਂ ਉਹਨੇ ਜੋ ਕਿਹਾ ਉਹ ਸੁਣ ਕੇ ਲਾਟਰੀ ਵਾਲਾ ਵੀ ਹੈਰਾਨ ਹੋ ਗਿਆ। ਤਾਂ ਇੱਕ ਸ਼ਖਸ ਨੂੰ ਇਨਾਮ ਨਿਕਲਦਾ ਹੈ, ਲਾਟਰੀ ਵਾਲਾ ਉਸ ਨੂੰ ਫੋਨ ਕਰਦਾ ਹੈ, ਫੋਨ ਕਰਕੇ ਉਸ ਨੂੰ ਸੂਚਨਾ ਦਿੰਦਾ ਹੈ ਕਿ ਤੁਹਾਨੂੰ ਇਨਾਮ ਨਿਕਲਿਆ ਹੈ, ਲੇਕਿਨ ਜਿਹਨੂੰ ਇਨਾਮ ਨਿਕਲਿਆ ਹੈ, ਉਹ ਅੱਗੋਂ ਜਿਹੜੀ ਗੱਲ ਕਹਿੰਦਾ ਹੈ, ਉਹ ਕਹਿ ਕੇ ਉਹ ਸੁਣ ਕੇ ਲਾਟਰੀ ਵਾਲਾ ਕਰਨ ਵੀ ਹੈਰਾਨ ਹੈ। ਤਾਂ ਗੱਲਬਾਤ ਕਰਾਂਗੇ, ਕਰਨ ਤੋਂ ਹੀ ਜਾਣਾਂਗੇ। ਹਾਂਜੀ ਕਰਨ ਜੀ, ਕੀ ਮਸਲਾ ਹੋਇਆ ਇਸ ਵਾਰੀ?
ਜੀ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਰ।
ਨੱਬੇ ਹਜ਼ਾਰ ਦਾ ਇਨਾਮ ਲੱਗਿਆ,
ਹਾਂਜੀ, ਕੱਲ ਆਪਣੇ ਕੋਲ ਇੱਕ ਵਜੇ ਨੱਬੇ ਹਜ਼ਾਰ ਦਾ ਪ੍ਰਾਈਜ਼ ਲੱਗਿਆ ਜੀ।
ਮਸਲਾ ਕੀ ਹੋ ਗਿਆ ਫਿਰ?
ਪਹਿਲਾਂ ਆਪਾਂ ਨੰਬਰ ਦਿਖਾ ਦਿੰਦੇ ਹਾਂ, ਪਚਵੰਜਾ ਇੱਕ ਸੌ ਇੱਕ, ਕਰਨ ਅਰਜੁਨ lotery JALALABAD। ਇਹ ਕੱਲ ਆਪਣੇ ਕੋਲ ਇੱਕ ਵਜੇ ਇੱਕ ਸੌ ਵੀਹ ਰੁਪਏ ਦੇ ਵਿੱਚ ਨੱਬੇ ਹਜ਼ਾਰ ਦਾ ਪ੍ਰਾਈਜ਼ ਲੱਗਿਆ।
ਹੂੰ
ਮਸਲਾ ਹੁਣ ਇਹ ਹੋ ਗਿਆ ਕਿ ਆਪਣੀਆਂ ਵੀਡੀਓ 'ਚ ਜ਼ਿਆਦਾ ਚੱਲਦੀਆਂ, ਕਸਟਮਰ ਦੂਰੋਂ ਦੂਰੋਂ ਆਉਂਦੇ ਆ। ਕੱਲ ਰਸ਼ ਬਹੁਤ ਜ਼ਿਆਦਾ ਸੀਗਾ, ਇਸ ਲਈ ਇੱਕ ਕਸਟਮਰ ਨੇ ਟਿਕਟ ਲਈ, ਉਹਨੇ ਨੰਬਰ ਵੀ ਬੋਲਿਆ, ਹੁਣ ਪਤਾ ਨਹੀਂ ਉਹਦੇ ਬੋਲਣ 'ਚ ਮਿਸਟੇਕ ਹੋ ਗਈ ਜਾਂ ਆਪਣੇ ਲਿਖਣ 'ਚ ਮਿਸਟੇਕ ਹੋ ਗਈ। ਜਦੋਂ ਪ੍ਰਾਈਜ਼ ਆਇਆ, ਮੈਂ ਉਹ ਨੰਬਰ 'ਤੇ ਕਾਲ ਕੀਤੀ, ਉਹ ਕਹਿੰਦੇ ਭਾਜੀ ਅਸੀਂ ਤਾਂ ਬਹੁਤ ਦੂਰੋਂ ਬੋਲਦੇ ਹਾਂ, ਅਸੀਂ ਤਾਂ ਲਾਟਰੀ ਪਾਈ ਨਹੀਂ।
ਅੱਛਾ।
ਹੁਣ ਉਹ ਪਤਾ ਨਹੀਂ ਸਾਡੇ ਲਿਖਣ 'ਚ ਮਿਸਟੇਕ ਹੋ ਗਈ ਜਾਂ ਕਸਟਮਰ ਦੇ ਬੋਲਣ 'ਚ ਮਿਸਟੇਕ ਹੋ, ਕਿਉਂਕਿ ਰਸ਼ 'ਚ ਤੁਹਾਨੂੰ ਵੀ ਪਤਾ ਧਿਆਨ ਜ਼ਿਆਦਾ ਨਹੀਂ ਰਹਿੰਦਾ, ਇਹ ਚੱਕਰ ਬਣ ਗਿਆ ਜੀ।
ਹੂੰ। ਅੱਛਾ, ਜੋ ਨੰਬਰ ਉਹ ਲਿਖਾ ਕੇ ਗਏ ਸੀ ਉਹ ਨੰਬਰ ਤੇ ਤੁਸੀਂ ਕਾਲ ਕੀਤੀ ਹੈ?
ਹਾਂਜੀ, ਆਹ ਟਿਕਟ ਨੰਬਰ ਹੈ ਜੀ ਪਚਵੰਜਾ ਇੱਕ ਸੌ ਇੱਕ ਪੀ ਐਮ, ਆਹ ਮੋਬਾਈਲ ਨੰਬਰ ਲਿਖਾ ਕੇ ਗਏ ਆ ਜੀ।
ਅੱਛਾ, ਇਹ ਨੰਬਰ ਲਿਖਾ ਕੇ ਗਏ, ਤੁਸੀਂ ਜਦੋਂ ਕਾਲ ਕੀਤੀ ਤੇ ਉਹ ਕਹਿੰਦੇ ਅਸੀਂ ਟਿਕਟ ਨਹੀਂ ਪਾਈ।
ਹਾਂਜੀ ਹਾਂਜੀ, ਵੀ ਅਸੀਂ ਤਾਂ ਬਹੁਤ ਦੂਰੋਂ ਬੋਲਦੇ ਹਾਂ, ਅਸੀਂ ਤਾਂ ਟਿਕਟ ਹੀ ਨਹੀਂ ਪਾਈ।
ਅੱਛਾ,
ਹੁਣ ਇਹ ਮਸਲਾ ਬਣ ਗਿਆ।
ਇਹ ਇਹ ਹੁਣ ਇਨਾਮ ਕਿੰਨੇ ਦਾ ਹੈ?
ਇਨਾਮ ਨੱਬੇ ਹਜ਼ਾਰ ਦਾ।
ਨੱਬੇ ਹਜ਼ਾਰ ਦਾ। ਟਿਕਟ ਨੰਬਰ ਕੀ ਹੈ ਉਹ ਦੱਸ ਦਿਓ।
ਹਾਂਜੀ, ਟਿਕਟ ਨੰਬਰ ਹੈ ਜੀ ਪਚਵੰਜਾ ਇੱਕ ਸੌ ਇੱਕ 'ਤੇ ਆਇਆ ਪ੍ਰਾਈਜ਼, ਪਚਵੰਜਾ ਇੱਕ ਸੌ ਇੱਕ। ਇਹ ਪਚਵੰਜਾ ਇੱਕ ਸੌ ਵਾਲੀ ਕਾਪੀ ਸੀ, ਨਾਲ ਪਚਵੰਜਾ ਇੱਕ ਸੌ ਇੱਕ ਵੀ ਉਸੇ ਕਾਪੀ ਦੇ ਵਿੱਚ ਹੀ ਹੁੰਦਾ ਜੀ ਨੰਬਰ।
ਅੱਛਾ, ਪਚਵੰਜਾ ਇੱਕ ਸੌ ਇੱਕ।
ਹਾਂਜੀ
ਨਹੀਂ ਤੇ ਇਹ ਜਿਹੜੀ ਅਹ, ਹੈਗੀ ਆ, ਕਿਹੜੀ ਲਾਟਰੀ ਹੈ ਇਹ ਔਰ ਕਿੰਨੇ ਵਜੇ ਵਾਲਾ ਇਨਾਮ ਨਿਕਲਿਆ? ਔਰ ਲੋਕਾਂ ਨੂੰ ਆਪਾਂ ਦੱਸਾਂਗੇ ਨਾ, ਜਿਨ੍ਹਾਂ ਨੇ ਪਾਈ ਉਹ ਦੇਖ ਲੈਣ ਆਪਦੀ ਆਪਦੀ।
ਜੀ ਹਾਂਜੀ, ਇਹ ਡੀਅਰ ਇੱਕ ਪੀ ਐਮ ਦਾ ਡਰਾ ਹੈ ਜੀ, ਜੋ ਡੇਲੀ ਨਿਕਲਦੀ ਹੈ, ਛੇ ਰੁਪਏ ਵਾਲੀ ਲਾਟਰੀ ਆਪਾਂ ਜਿਹਨੂੰ ਕਹਿੰਦੇ ਆ। ਇਹਦਾ ਇੱਕ ਵਜੇ ਦਾ ਡਰਾ ਸੀਗਾ ਜੀ ਕੱਲ੍ਹ।
ਹਾਂ,
ਸੋ ਇਹ ਉਹ ਇਸ ਤਰ੍ਹਾਂ ਦੀ ਕਾਪੀ ਹੁੰਦੀ ਹੈ ਜੀ।
ਅੱਛਾ,
ਹਾਂਜੀ, ਇਹ ਜਿਵੇਂ ਛੇ ਵਜੇ ਵਾਲੀ ਕਾਪੀ ਉੱਪਰ ਟਾਈਮ ਲਿਖਿਆ ਹੁੰਦਾ, ਉਹ ਇੱਕ ਵਜੇ ਦੀ ਕਾਪੀ ਸੀਗੀ ਕੱਲ੍ਹ।
ਹਾਂ, ਇੱਕ ਵਜੇ।
ਹਾਂਜੀ,
ਅੱਛਾ, ਉਹਦੇ ਵਿੱਚ ਨਿਕਲਿਆ ਕਿੰਨਾ? ਨੱਬੇ ਨੱਬੇ ਹਜ਼ਾਰ ਰੁਪਏ ਨਿਕਲਿਆ।
ਨੱਬੇ ਹਜ਼ਾਰ ਰੁਪਏ। ਹਾਂਜੀ
ਅੱਛਾ, ਤੇ ਹੁਣ ਬੰਦਾ ਅਹ, ਅੱਗੋਂ ਕਹਿੰਦਾ ਵੀ ਮੈਂ ਤਾਂ ਕਦੇ ਪਾਈ, ਨੰਬਰ ਦੀ ਗਲਤੀ ਹੋ ਗਈ।
ਹਾਂਜੀ, ਹੁਣ ਇਹ ਨੰਬਰ ਦੀ ਗਲਤੀ ਹੋ ਗਈ। ਨੰਬਰ ਆਪਾਂ ਅਪੀਲ ਇਹੀ ਕਰਦੇ ਹਾਂ, ਜੋ ਵੀ ਆਪਣੇ ਕੋਲੋਂ ਲਾਟਰੀਆਂ ਪਾ ਰਹੇ ਆ, ਡੇਲੀ ਕਸਟਮਰ ਆ ਰਹੇ ਆ ਆਪਣੇ ਕੋਲੇ, ਦੂਰੋਂ ਦੂਰੋਂ ਕਸਟਮਰ ਆ ਰਹੇ ਆ, ਪਲੀਜ਼ ਆਪਣੀਆਂ ਇੱਕ ਵਾਰ ਲਾਟਰੀਆਂ ਚੈੱਕ ਕਰੋ, ਨਹੀਂ ਤਾਂ ਸਾਡੇ ਕੋਲੇ ਆ ਕੇ ਜ਼ਰੂਰ ਚੈੱਕ ਕਰਵਾਓ ਉਹਨਾਂ ਲਾਟਰੀਆਂ ਨੂੰ, ਸ਼ਾਇਦ ਨੱਬੇ ਹਜ਼ਾਰ ਤੁਹਾਡਾ ਹੀ ਹੋਵੇ।
ਕੀ ਹੁਣ ਅਪੀਲ ਕੀ ਕਰਨਾ ਚਾਹੁੰਦੇ ਹੋ? ਹਾਂ, ਇਹ ਵੀ ਹੋ ਸਕਦਾ।
ਹਾਂਜੀ ਜੀ,
ਤੇ ਨਵਾਂ ਹੁਣ ਕਿਹੜਾ ਸ਼ੁਰੂ ਹੋਇਆ ਜੀ?
ਨਵਾਂ ਆਹ ਦਿਖਾਓ ਪਹਿਲਾਂ ਨਵਾਂ। ਲਓ ਦੇਖੋ, ਨਵੀਆਂ ਧਾਂਕਾਂ ਲੱਗੀਆਂ ਪਈਆਂ ਜੀ। ਢਾਈ ਕਰੋੜ ਦਾ ਪ੍ਰਾਈਜ਼ ਆ ਹੋਲੀ ਬੰਪਰ ਦਾ ਜੀ।
ਅੱਛਾ, ਹੁਣ ਨੰਬਰ ਹੋ ਗਿਆ ਸ਼ੁਰੂ।
ਹਾਂਜੀ, ਹੋਲੀ ਬੰਪਰ ਹੋ ਗਿਆ ਜੀ ਸ਼ੁਰੂ। ਇਹ ਹੋਲੀ ਬੰਪਰ ਹੈ ਜੀ ਢਾਈ ਕਰੋੜ ਦਾ।
ਕਿੰਨੇ?
ਬਾਈ ਤਿੰਨ ਦਾ ਡਰਾ ਹੈ ਜੀ ਇਹਦਾ। ਇਹ ਟਿਕਟ ਆਪਣੇ ਕੋਲੇ ਵਾਧੂ ਅਵੇਲੇਬਲ ਆ, ਤੁਸੀਂ ਆਓ ਆਪਣੇ ਕੋਲੇ, ਆਪਣੀ ਮਨਪਸੰਦ ਦਾ ਨੰਬਰ ਲੈ ਲਓ। ਉਸ ਤੋਂ ਬਾਅਦ ਜੋ ਵੱਡਾ ਬੰਪਰ ਇੱਕ ਛੇ ਕਰੋੜ ਦਾ ਵਿਸਾਖੀ ਬੰਪਰ, ਪਹਿਲਾਂ ਤਾਂ ਆਪਾਂ ਯਾਦ ਕਰਵਾ ਦਈਏ, ਵਿਸਾਖੀ ਬੰਪਰ ਉਹੀ ਡਰਾ ਹੈ ਜਿਹਦੇ ਵਿੱਚ ਆਪਣੇ ਕੋਲੇ ਦਸ ਲੱਖ ਦਾ ਪ੍ਰਾਈਜ਼ ਲੱਗਿਆ ਸੀਗਾ ਪਿਛਲੇ ਸਾਲ, ਤੇ ਉਹ ਬੰਦਾ ਵੀ ਨਹੀਂ ਮਿਲਿਆ ਸੀਗਾ, ਉਹ ਆਪਣੀ ਵੀਡੀਓ ਦੇਖ ਕੇ ਬਾਅਦ ਚੋਂ ਆਪਾਂ ਨੂੰ ਮਿਲੇ ਸੀਗੇ।
ਠੀਕ, ਦਸ ਲੱਖ ਹਾਂ, ਪਿਛਲੇ ਸਾਲ ਵੀ।
ਸੋ ਉਹੀ ਡਰਾ ਆ ਗਿਆ। ਇਸ ਵਾਰ ਉਮੀਦ ਕਰਦੇ ਆ ਕਿ ਬਾਬਾ ਆਪਾਂ ਨੂੰ ਵੱਡਾ ਪ੍ਰਾਈਜ਼ ਹੀ ਦੇਵੇ, ਫਸਟ ਪ੍ਰਾਈਜ਼ ਆਪਾਂ ਜਲਾਲਾਬਾਦ ਦੇ ਵਿੱਚ ਲੈ ਕੇ ਆਈਏ।
ਪਿਛਲੇ ਸਾਲ ਕਿੰਨੇ ਕਰੋੜ ਦਾ ਸੀ?
ਪਿਛਲੇ ਸਾਲ ਇਹ ਢਾਈ ਕਰੋੜ ਸੀਗਾ ਜੀ, ਇਸ ਵਾਰ ਛੇ ਕਰੋੜ ਕਰਤਾ ਹੈ।
ਅੱਛਾ, ਐਤਕੀ ਛੇ ਕਰੋੜ ਕਰਤਾ ਜੀ।
ਸ਼ਾਇਦ ਇਹ ਕਿਸਮਤ ਜਲਾਲਾਬਾਦ ਦੀ ਹੋਵੇ, ਕਿਉਂਕਿ ਅੱਗੇ ਆਪਣੇ ਕੋਲੋਂ ਸੈਕਿੰਡ ਪ੍ਰਾਈਜ਼ ਲੱਗਿਆ ਸੀ। ਇਸ ਵਾਰੀ ਉਮੀਦ ਕਰਦੇ ਹਾਂ ਫਸਟ ਪ੍ਰਾਈਜ਼ ਵੀ ਜਲਾਲਾਬਾਦ ਦੇ ਵਿੱਚ ਹੀ ਆਵੇ ਜੀ।
ਹਾਂ, ਬਿਲਕੁਲ ਜੀ, ਉਮੀਦ ਜਿਹੜੀ ਹੈਗੀ ਹੈ, ਹਰੇਕ ਦੁਕਾਨਦਾਰ ਆਪਣੀ ਦੁਕਾਨਦਾਰੀ ਨੂੰ ਲੈ ਕੇ ਉਮੀਦਾਂ ਰੱਖਦਾ ਹੈ ਔਰ ਰੱਖਣੀਆਂ ਵੀ ਚਾਹੀਦੀਆਂ। ਔਰ ਕਰਨ ਦਾ ਤਾਂ ਰਿਕਾਰਡ ਹੈ ਕਿ ਸਭ ਤੋਂ ਜ਼ਿਆਦਾ ਜੇਕਰ ਜਲਾਲਾਬਾਦ ਦੇ ਵਿੱਚ ਇਨਾਮ ਨਿਕਲਦੇ ਆ ਤਾਂ ਉਹ ਕਰਨ ਅਰਜੁਨ ਲੋਟਰੀ ਏਜੰਸੀ ਤੇ ਨਿਕਲਦੇ ਆ। ਹੁਣ ਤੱਕ ਅ, ਤਕਰੀਬਨ ਡੇਢ ਦਰਜਨ ਦੇ ਕਰੀਬ ਇਨਾਮ ਇਸ ਮਹੀਨੇ ਦੇ ਵਿੱਚ ਅ, ਨਿਕਲੇ ਆ ਇਸ ਨਵੇਂ ਸਾਲ ਦੀ ਸ਼ੁਰੂਆਤ ਤੇ, ਯਾਨੀ ਕਿ ਜਿਹੜਾ ਹੁਣ ਦੋ ਮਹੀਨੇ ਬੀਤੇ ਟੱਪੇ। ਤਾਂ ਅ, ਹਰੇਕ ਦੀ ਵੀਡੀਓ ਬਣਾਉਣੀ ਪੋਸੀਬਲ ਨਹੀਂ ਹੁੰਦੀ, ਕਿਉਂਕਿ ਕਈ ਲੋਕ ਜਿਹੜੇ ਆ ਉਹ ਨਹੀਂ ਵੀ ਅ, ਆਪਣਾ ਦੱਸਣਾ ਚਾਹੁੰਦੇ
ਹਾਂਜੀ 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 ਕਿਉਂਕਿ ਇਸ ਤੋਂ ਦੋ ਦਿਨ ਪਹਿਲਾਂ ਵੀ ਪੰਤਾਲੀ ਹਜ਼ਾਰ ਰੁਪਏ ਆਪਣੇ ਕੋਲ ਲੱਗਿਆ, ਉਹਨਾਂ ਨੇ ਆਪਾਂ ਨੂੰ ਕਿਹਾ ਕਿ ਆਪਾਂ ਨਹੀਂ ਵੀਡੀਓ ਬਣਵਾਉਣੀ, ਆਪਾਂ ਤਾਂ ਕਰਕੇ ਉਹਨਾਂ ਦੀ ਵੀਡੀਓ ਨਹੀਂ ਬਣਵਾਈ ਸੀਗੀ ਜੀ।
ਜੀ। ਤੇ ਕਰਨ ਜੀ, ਐਡਰੈਸ, ਫੋਨ ਨੰਬਰ ਦੱਸ ਦਿਓ।
ਹਾਂਜੀ, ਐਡਰੈਸ ਹੈ ਜੀ ਆਪਣਾ ਮੁਕਤਸਰ ਰੋਡ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ। ਕਿਉਂਕਿ ਬਹੁਤ ਕਸਟਮਰ ਦੂਰੋਂ ਦੂਰੋਂ ਵੀ ਆ ਰਹੇ ਆ। ਇੱਕ ਛੋਟੀ ਜਿਹੀ ਅਪੀਲ ਮੈਂ ਹੁਣੇ ਪਹਿਲਾਂ ਕਰ ਦਿੰਦਾ, ਕਿਉਂਕਿ ਦੇਖੋ ਸਾਰਿਆਂ ਦੇ ਫੋਨ ਅਟੈਂਡ ਨਹੀਂ ਹੁੰਦੇ, ਕਈ ਵਾਰੀ ਕਿਸੇ ਦਾ ਫੋਨ ਨਹੀਂ ਚੱਕਿਆ ਜਾਂਦਾ, ਉਹ ਘੰਟਾ ਰੁਕ ਕੇ ਦੁਬਾਰਾ ਕਾਲ ਕਰ ਲਓ। ਕਈ ਵਾਰੀ ਕੀ ਹੁੰਦਾ ਨਾ, ਕਸਟਮਰ ਸ਼ੋਪ 'ਤੇ ਵੀ ਆਪਣੇ ਕੋਲੇ ਰਸ਼ ਜ਼ਿਆਦਾ ਹੁੰਦਾ, ਸਟਾਫ ਆਪਣੇ ਕੋਲੇ ਘੱਟ ਹੈ, ਅਸੀਂ ਚਾਰ ਜਣੇ ਹੀ ਆ, ਸੋ ਫੋਨ ਸਾਰਿਆਂ ਦੇ ਨਹੀਂ ਚੱਕੇ ਜਾਂਦੇ। ਇਹੀ ਅਪੀਲ ਕਰਦੇ ਆ ਕਿ ਜੇ ਪੰਜ ਮਿੰਟ ਨਹੀਂ ਚੱਕਦੇ ਅਸੀਂ, ਦੋ ਇੱਕ ਦੋ ਵਾਰ ਕਾਲ ਕਰ ਲਓ, ਨਹੀਂ ਤਾਂ ਸ਼ਾਮ ਨੂੰ ਦੁਬਾਰਾ ਕਰ ਲਿਆ ਕਰੋ। ਉਦੋਂ ਨਾਲ ਦੀ ਨਾਲ ਨਾ ਕਰੀ ਜਾਇਆ ਕਰੋ, ਉਦੋਂ ਨਹੀਂ ਕਾਲ ਚੱਕੀ ਜਾਂਦੀ। ਸੋ ਹਾਂ, ਮੇਰਾ ਮੋਬਾਈਲ ਨੰਬਰ ਹੈ ਜੀ ਨੱਬੇ ਪੰਜ ਸੌ ਸੱਠ ਚੁਹੱਤਰ ਜ਼ੀਰੋ ਚੁਰਾਨਵੇਂ। ਇਹ ਮੁਕਤਸਰ ਰੋਡ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ ਆਪਣਾ ਐਡਰੈਸ ਹੈ ਜੀ।
ਕੀ ਨਾਮ ਹੈ?
ਕਰਨ ਅਰਜੁਨ ਲਾਟਰੀ ਏਜੰਸੀ ਹੈ ਜੀ ਆਪਣੀ ਜੀ।
ਜੀ, Thank you.